ਮੁਸਲਮਾਨ ਫਰਾਖ ਦਿਲ ਕੌਮ ਹੈ। ਦੁਬਈ ਦੇ ਬਾਦਸ਼ਾਹ ਨੂੰ ਸਾਡੇ ਹਿੰਦੂ ਭਰਾਵਾਂ ਨੇ ਕਿਹਾ ਕਿ ਅਸੀਂ ਇੱਥੇ ਮੰਦਿਰ ਬਣਾਉਣਾ ਚਾਹੁੰਦੇ ਹਾਂ। ਉਹਨੇ ਅੱਗਿਓਂ ਕੀ ਕਿਹਾ? ਉਹਨੇ ਇਹ ਨਹੀਂ ਕਿਹਾ ਕਿ ਨਹੀਂ ਬਣਾਓ, ਉਹਨੇ ਕਿਹਾ ਬਣਾਓ ਤਾਂ ਐਸਾ ਪਵਿੱਤਰ, ਐਸਾ ਵਧੀਆ, ਐਸਾ ਖੂਬਸੂਰਤ ਬਣਾਓ ਕਿ ਪੂਰੀ ਦੁਨੀਆ ਤੋਂ ਲੋਕ ਇਹਨੂੰ ਦੇਖਣ ਲਈ ਇੱਥੇ ਆਣ। ਇਹ ਮੁਸਲਮਾਨਾਂ ਦੀ ਸਿਫਤ ਹੈ ਕਿ ਅਗਰ ਕਿਤੇ ਅਸੀਂ ਵੱਡੀ ਤਾਦਾਦ 'ਚ ਹੋਈਏ, ਆਪਣੀ ਛੋਟੀ ਕੌਮਾਂ ਨੂੰ ਛਾਤੀ ਨਾਲ ਲਾ ਕੇ ਰੱਖਦੇ ਨੇ। ਉਹ ਲੋਕ ਤਾਂ ਬੜੇ ਕਮਜ਼ੋਰ ਨੇ ਜਿਹੜੇ ਤਾਕਤ ਦੇ ਬਲ ਦੇ ਉੱਤੇ ਕਿਸੇ ਨੂੰ ਦਬਣਾ ਚਾਹੁੰਦੇ ਨੇ। ਮੈਂ ਕਹਿਣਾ ਚਾਹੁੰਦਾ, ਤਾਕਤ ਦੇ ਬਲ ਦੇ ਉੱਤੇ ਅਗਰ ਕੋਈ ਬੰਦਾ ਪਾਵਰਫੁਲ ਹੋ ਜਾਵੇ ਤੇ ਮੇਰੇ ਮਰਹੂਮ ਵਾਲਿਦ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਰਹਿਮਤੁੱਲਾਹ ਅਲੈਹ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਬੰਦਾ ਜਦੋਂ ਪਾਵਰਫੁਲ ਹੁੰਦਾ ਹੈ ਨਾ, ਇੱਜ਼ਤਦਾਰ ਨਹੀਂ ਬਣਦਾ। ਮੈਂ ਕਿਹਾ ਕੀ ਬਣਦਾ? ਕਹਿਣ ਲੱਗੇ ਪੁੱਤਰਾ ਬੇਨਕਾਬ ਹੋ ਜਾਂਦਾ ਹੈ। ਤੁਸੀਂ ਵੀ ਅਗਰ ਪੈਸਾ ਆ ਗਿਆ, ਇੱਜ਼ਤ ਆ ਗਈ, ਪ੍ਰਧਾਨਗੀ ਆ ਗਈ, ਚੁਦਰਾਹਟ ਆ ਗਈ, ਫੈਕਟਰੀ ਲਾ ਲਈ, doctor ਬਣ ਗਏ, ਵਕੀਲ ਇੰਜੀਨੀਅਰ ਬਣ ਗਏ, ਕੋਈ ਅਹੁਦਾ ਮਿਲ ਗਿਆ, ਅਜੇ ਇੱਜ਼ਤ ਇੱਜ਼ਤਦਾਰ ਨਹੀਂ ਬਣੇ, ਬੇਨਕਾਬ ਹੋ ਗਏ। ਫਿਰ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਪਿਆਰ ਨਾਲ ਮਿਲਦਾ ਹੈ ਕਿ ਸਤਿਕਾਰ ਨਾਲ ਮਿਲਦਾ ਹੈ। ਔਰ ਅਗਰ ਉਹ ਖਾਨਦਾਨੀ ਹੋਏਗਾ, ਜਿੰਨਾ ਉੱਤੇ ਨੂੰ ਜਾਏਗਾ ਸਿਰ ਨੀਚੇ ਨੂੰ ਝੁਕਦਾ ਚਲਾ ਜਾਏਗਾ। ਇਹ ਮੁਹੰਮਦ ਰਸੂਲੁੱਲਾਹ ਦਾ ਦੀਨ ਹੈ। ਇਸ ਦੀਨ 'ਚ ਕੋਈ ਬੜਾ ਛੋਟਾ ਨਹੀਂ। ਇਸ ਦੀਨ 'ਚ ਅੱਜ ਹੀ ਹੁਣੀ ਨਮਾਜ਼ ਪੜ੍ਹਨੀ ਹੈ, ਦੇਖਿਓ ਇਮਾਮ ਨੇ ਜਦੋਂ ਨਮਾਜ਼ ਪੜ੍ਹਾਣੀ ਹੈ ਤੇ ਕਈ ਫਕੀਰ ਮੋਹਰਲੀ ਸਫ 'ਚ ਖੜੇ ਹੋਣਗੇ, ਕਈ ਪੱਲੇਦਾਰ ਖੜੇ ਹੋਣਗੇ, ਤੇ ਜੇ ਸ਼ਾਹੀ ਇਮਾਮ ਨੇ ਵਜੂ ਲੇਟ ਕੀਤਾ ਤੇ ਕਿੱਥੇ ਜਗ੍ਹਾ ਮਿਲਣੀ ਹੈ ਜੀ?
ਪਿੱਛੇ।
ਪਿੱਛੇ। ਅਗਰ ਹੋਰ ਲੇਟ ਆਇਆ ਤੇ ਕਿੱਥੇ?
ਸਭ ਤੋਂ ਪਿੱਛੇ,
ਉਹ ਤੋਂ ਪਿੱਛੇ। ਔਰ ਅਗਰ ਜੁਮੇ 'ਚ ਕੋਈ ਬੜੇ ਤੋਂ ਬੜਾ ਮੁਸਲਮਾਨ ਸਰਮਾਇਆਦਾਰ ਅਗਰ ਉਹ ਲੇਟ ਆਏਗਾ ਤੇ ਉਹਨੂੰ ਮੁਸਲਮਾਨਾਂ ਦੀ ਜੁੱਤੀਆਂ 'ਚ ਨਮਾਜ਼ ਪੜ੍ਹਨੀ ਪਏਗੀ।
ਬੇਸ਼ੱਕ।
ਇਸ ਦੀਨ 'ਚ ਕਿਸੇ ਨੂੰ ਕਿਸੇ ਦੇ ਉੱਤੇ ਚੌਧਰਾਹਟ ਹਾਸਲ ਨਹੀਂ।
ਬੇਸ਼ੱਕ।
ਉਹ ਜਿਹੜੇ ਆਪਣਿਆਂ ਦੀ ਚੌਧਰਾਹਟ ਬਰਦਾਸ਼ਤ ਨਹੀਂ ਕਰਦੇ, ਉਹ ਗੈਰਾਂ ਦੀ ਚੌਧਰਾਹਟ ਕਿੱਥੋਂ ਬਰਦਾਸ਼ਤ ਕਰਦੇ?
ਨਹੀਂ ਕਰ ਸਕਦੇ।
ਤੇ ਇਸ ਲਈ ਆਪਾਂ ਵਧੀਏ ਅੱਗੇ, ਮੁਹੱਬਤ ਦਾ ਹੱਥ ਵਧਾਈਏ। ਇਹ ਪੰਜਾਬ ਪੂਰੇ ਭਾਰਤ ਲਈ ਨਮੂਨਾ ਹੈ। ਇਹ ਪੰਜਾਬ ਇੱਕ ਗੁਲਦਸਤਾ ਹੈ ਭਾਰਤ ਦਾ। ਅੱਜ ਬਹੁਤ ਸਾਰੇ ਲੋਕ ਇਸ ਇੰਤਜ਼ਾਰ 'ਚ ਸੀ ਕਿ ਪਤਾ ਨਹੀਂ ਸ਼ਾਹੀ ਇਮਾਮ ਸਾਹਿਬ ਨੇ ਕਿਹੜਾ ਐਲਾਨ ਕਰਨਾ, ਕੀ ਕਹਿਣਾ ਹੈ। ਉਹ ਅਸੀਂ ਪੰਜਾਬ ਦੇ ਰਖਵਾਲੇ ਹਾਂ, ਪੰਜਾਬ ਨੂੰ ਜੋੜਨ ਆਏ ਹਾਂ। ਪੰਜਾਬ ਦੀ ਤਰੱਕੀ 'ਚ ਸਾਡਾ ਖੂਨ ਸ਼ਾਮਲ ਹੈ। ਮੁਲਕ ਦੀ ਆਜ਼ਾਦੀ 'ਚ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਨੂੰ ਆਪਣੇ ਘਰ 'ਚ ਰੱਖਿਆ, ਅਸੀਂ ਸੁਭਾਸ਼ ਚੰਦਰ ਬੋਸ ਦਾ ਸਾਥ ਨਿਭਾਇਆ, ਅਸੀਂ ਮਾਸਟਰ ਤਾਰਾ ਸਿੰਘ ਪੰਥ ਰਤਨ ਦੇ ਨਾਲ ਜੇਲ੍ਹਾਂ 'ਚ ਗਏ ਹਾਂ, ਅਸੀਂ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਦੇ ਮੋਢੇ ਨਾਲ ਮੋਢਾ ਖਾ ਕੇ ਲਾਠੀਆਂ ਖਾਧੀਆਂ। ਆਪਣਾ ਭੁਲੇਖਾ ਕੱਢ ਦੋ, ਅਸੀਂ ਪੰਜਾਬ 'ਚ ਅੱਜ ਵੀ ਅਮਨ ਨੂੰ ਕਾਇਮ ਰੱਖਾਂਗੇ, ਕੱਲ੍ਹ ਵੀ ਅਮਨ ਨੂੰ ਕਾਇਮ ਰੱਖਾਂਗੇ, ਕਿਸੇ ਦੀ ਬਦਮਾਸ਼ੀ ਚੱਲਣ। ਤੇ ਇਸ ਲਈ ਜੋ ਮਰਜ਼ੀ ਕਰਦੇ ਰਹੀਓ, ਅੱਛੇ ਮੁਸਲਮਾਨ ਬਣੋ। ਹਿੰਦੂ ਸਿੱਖ ਭਰਾਵਾਂ ਨਾਲ ਆਪਣੇ ਤਾਲੁਕ ਜਿਹੜੇ ਆ ਇਖਲਾਸ ਤੇ, ਦਿਖਾਵੇ ਦੇ ਨਹੀਂ।
ਦਿਖਾਵੇ ਦੇ ਨਹੀਂ, ਸੱਚੀ ਨੀਅਤ ਦੇ ਕਾਇਮ ਰੱਖੋ। ਦੂਸਰੇ ਦੀ ਬੇਟੀ ਨੂੰ ਆਪਣੀ ਬੇਟੀ ਸਮਝੋ। ਆਪਣੇ ਕਾਰੋਬਾਰ ਪਾਕੀਜ਼ਗੀ ਦੇ ਨਾਲ ਕਰੋ। ਆਪਣੇ ਬੱਚਿਆਂ ਨੂੰ ਹੁਣ ਪੜ੍ਹਾਉਣ ਲਈ ਅੱਗੇ ਆ ਜਾਓ। ਬਹੁਤ ਰੋਲਾ ਪਾ ਲਿਆ। ਮੈਂ ਪਿਛਲੀ ਵਾਰੀ ਕਿਹਾ ਸੀ, ਜਦੋਂ ਇਲੈਕਸ਼ਨ ਹੋਣਾ ਸੀ, ਇੱਕ ਗੱਲ ਮੈਂ ਕਿਹਾ, ਹਰ ਵਾਰੀ ਆਪਾਂ ਕਬਰਸਤਾਨ ਹੀ ਮੰਗੀ ਜਾਂਦੇ ਆ, ਉਹ ਕਦੀ ਸਕੂਲ ਵੀ ਮੰਗ ਲਓ। ਕਬਰਸਤਾਨ ਹੀ ਮੰਗੀ ਜਾਂਦੇ ਆ, ਕਾਲਜ ਮੰਗ ਲਓ। ਕਬਰਸਤਾਨ ਹੀ ਮੰਗੀ ਜਾਂਦੇ ਆ, ਕੋਈ ਹਸਪਤਾਲ ਮੰਗ ਲਓ।